ਮੰਗਲ ਢਿੱਲੋਂ ਦਾ ਹੋਇਆ ਦੇਹਾਂਤ, ਬਾਗੀ ਹੋ ਕੇ ਫਿਲਮ ਨਗਰੀ ਮੁੰਬਈ ਜਾਣ ਤੇ ਫਿਰ ਮੁੜ ਪੰਜਾਬ ਆਉਣ ਦਾ ਸਫ਼ਰ। ਹਿੰਦੀ ਤੇ ਪੰਜਾਬੀ ਫਿਲਮਾਂ ਦੇ ਉੱਘੇ ਐਕਟਰ, ਡਾਇਰੈਕਟਰ, ਲੇਖਕ ਤੇ ਪ੍ਰੋਡਿਊਸਰ ਮੰਗਲ ਢਿੱਲੋਂ ਦਾ ਬੀਤੇ ਦਿਨੀਂ ਨਜ਼ਦੀਕੀ ਪਿੰਡ ਵਿਖੇ ਉਹਨਾਂ ਦੇ ਫਾਰਮ ਹਾਊਸ ਤੇ ਅੰਤਿਮ ਸੰਸਕਾਰ ਕਰ ਦਿੱਤਾ ਗਿਆ। ਉਹ ਬੀਤੀ ਰਾਤ ਇਸ ਸੰਸਾਰ ਤੋਂ ਰੁਖਸਤ ਹੋ ਗਏ ਸਨ। ਅੰਤਿਮ ਸੰਸਕਾਰ ਉਹਨਾਂ ਦੀ ਪਤਨੀ ਰੀਤੋ ਢਿੱਲੋਂ ਅਤੇ ਉਹਨਾਂ ਦੇ ਪੁੱਤਰ ਨਾਨਕ ਢਿੱਲੋਂ ਨੇ ਮੁੰਬਈ ਤੋਂ ਇੱਥੇ ਪਹੁੰਚਣ ਉਪਰੰਤ ਕੀਤਾ। ਉਹਨਾਂ ਦਾ ਛੋਟਾ ਭਰਾ ਰਾਮ ਸਿੰਘ ਢਿੱਲੋਂ ਅਤੇ ਭੈਣ ਵੀ ਇਸ ਮੌਕੇ ਤੇ ਮੌਜੂਦ ਸਨ। ਗਿਆਰਾਂ ਜੂਨ ਨੂੰ ਹਿੰਦੀ ਅਤੇ ਪੰਜਾਬੀ ਸਿਨੇਮਾ ਦੀ ਮਸ਼ਹੂਰ ਹਸਤੀ ਮੰਗਲ ਢਿੱਲੋਂ ਨੇ ਲੰਬੀ ਬਿਮਾਰੀ ਤੋਂ ਬਾਅਦ ਲੁਧਿਆਣਾ ਦੇ ਇੱਕ ਹਸਪਤਾਲ ਦੇ ਵਿੱਚ ਆਖਰੀ ਸਾਹ ਲਏ। ਪੰਜਾਬ ਦੇ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਜਨਮੇ ਮੰਗਲ ਸਿੰਘ ਢਿੱਲੋਂ ਦਾ ਕਥਾ ਸਾਗਰ, ਬੁਨਿਆਦ, ਜਨੂੰਨ ਅਤੇ ਕਿਸਮਤ ਸੀਰੀਅਲ ਤੇ ਖੂਨ ਭਰੀ ਮੰਗ, ਟ੍ਰੇਨ ਟੂ ਪਾਕਿਸਤਾਨ ਵਰਗੀਆਂ ਫਿਲਮਾਂ ਦੇ ਵਿੱਚ ਆਪਣੀ ਅਦਾਕਾਰੀ ਦੀ ਕਲਾ ਦਾ ਸ਼ਾਨਦਾਰ ਪ੍ਰਦਰਸ਼ਨ ਕੀਤਾ। ਮੰਗਲ ਢਿੱਲੋਂ ਨੂੰ ਦਮਦਾਰ ਅਦਾਕਾਰੀ ਤੇ ਡਾਇਰੈਕਸ਼ਨ ਸਦਕਾ ਸਨਮਾਨਿਤ ਵੀ ਕੀਤਾ ਗਿਆ ਸੀ। ਮੰਗਲ ਢਿੱਲੋਂ ਦਾ ਜਨਮ ਜ਼ਿਲ੍ਹਾ ਫਰੀਦਕੋਟ ਦੇ ਇੱਕ ਛੋਟੇ ਜਿਹੇ ਪਿੰਡ ਵਾਦਰ ਦੇ ਵਿੱਚ ਹੋਇਆ। ਫਿਲਮ ਪੱਤਰਕਾਰ ਦੇ ਮੰਗਲ ਢਿੱਲੋਂ ਦੀ ਨਜ਼ਦੀਕੀ ਰਹੇ ਪਰਮਜੀਤ ਫਰੀਦਕੋਟ ਦੱਸਦੇ ਹਨ ਕਿ ਜ਼ਿਮੀਂਦਾਰ ਪਰਿਵਾਰ ਸੀ ਤੇ ਮੰਗਲ ਨੂੰ ਅਧਿਆਪਕ ਬਣਾਉਣ ਦੀ ਇੱਛਾ ਸੀ। ਮੰਗਲ ਨੇ ਪੰਜ ਗਰਾਈਆਂ ਦੇ ਸਰਕਾਰੀ ਸਕੂਲ ਤੋਂ ਆਪਣੀ ਪੜ੍ਹਾਈ ਸ਼ੁਰੂ ਕੀਤੀ ਤੇ ਪ੍ਰਾਇਮਰੀ ਕਲਾਸ ਦੌਰਾਨ ਉਹਨਾਂ ਨੇ ਆਪਣੇ ਪਿਤਾ ਦੇ ਨਾਲ ਉੱਤਰੀ ਪ੍ਰਦੇਸ਼ ਚੱਲ ਗਏ, ਜਿਸ ਤੋਂ ਬਾਅਦ ਉਹਨਾਂ ਨੇ ਦਸਵੀਂ ਤੱਕ ਪੜ੍ਹਾਈ ਕੀਤੀ। ਪਿਤਾ ਮੁੜ ਪੰਜਾਬ ਆ ਗਏ ਤੇ ਮੰਗਲ ਵੀ ਵਾਪਿਸ ਆ ਗਏ। ਕੋਟਕਪੂਰਾ ਤੋਂ ਉਹਨਾਂ ਨੇ ਬਾਰ੍ਹਵੀਂ ਤੱਕ ਪੜ੍ਹਾਈ ਕੀਤੀ। ਮੁਕਤਸਰ ਤੋਂ ਗ੍ਰੈਜੂਏਸ਼ਨ ਕਰਨ ਤੋਂ ਬਾਅਦ ਉਹ ਦਿੱਲੀ ਦੇ ਵਿੱਚ ਕੁਝ ਸਮਾਂ ਥੀਏਟਰ ਕਰਨ ਦਾ ਉਹਨਾਂ ਨੇ ਕੰਮ ਕੀਤਾ। ਸ਼ੌਂਕ ਅੱਗੇ ਵਧਿਆ ਤੇ ਉਹਨਾਂ ਨੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਅਤੇ ਇੰਡੀਅਨ ਥੀਏਟਰ ਵਿਭਾਗ ਦੇ ਵਿੱਚ ਅਦਾਕਾਰੀ ਨਿਖਾਰ ਅਤੇ ਡਿਪਲੋਮਾ ਕਰਨਾ ਸ਼ੁਰੂ ਕਰ ਦਿੱਤਾ। ਮੰਗਲ ਦਾ ਵਿਆਹ ਮੁੰਬਈ ਦੇ ਵਿੱਚ ਰਿਤੂ ਢਿੱਲੋਂ ਦੇ ਨਾਲ ਹੋਇਆ ਅਤੇ ਉਹਨਾਂ ਦੇ ਦੋ ਬੱਚੇ ਹਨ, ਬੇਟਾ ਨਾਨਕ ਤੇ ਧੀ ਨਾਨਕੀ। ਮੰਗਲ ਢਿੱਲੋਂ ਦੇ ਪਰਿਵਾਰ ਨੇ ਪੜ੍ਹਾਈ ਲਈ ਮੰਗਲ ਨੂੰ ਹਮੇਸ਼ਾ ਉਤਸ਼ਾਹਿਤ ਕੀਤਾ। ਉਹਨਾਂ ਦੇ ਪਿਤਾ ਅਤੇ ਤਾਇਆ ਖੇਤੀ ਕਰਦੇ ਸਨ। ਉਹ ਚਾਹੁੰਦੇ ਸਨ ਕਿ ਮੰਗਲ ਖੇਤੀ ਦੀ ਬਜਾਏ ਪੜ੍ਹ ਲਿਖ ਕੇ ਆਪਣਾ ਭਵਿੱਖ ਬਣਾਏ। ਪਰਿਵਾਰ ਦੀ ਇੱਛਾ ਸੀ ਕਿ ਮੰਗਲ ਅਧਿਆਪਕ ਬਣ ਜਾਏ ਤਾਂ ਕਿ ਪਰਿਵਾਰ ਆਰਥਿਕ ਤੌਰ ਤੇ ਉਹਨਾਂ ਨੂੰ ਮਦਦ ਮਿਲੇ। ਪਰ ਮੰਗਲ ਦੀ ਸ਼ਖਸੀਅਤ ਬਾਗੀ ਸੁਰਾਂ ਵਾਲੀ ਸੀ ਅਤੇ ਉਹਨਾਂ ਨਾਲ ਹੀ ਦਿਲ ਦੀ ਮੰਨਣ ਦੇ ਕਾਇਲ ਸਨ। ਮੰਗਲ ਨੇ ਫਿਲਮਾਂ ਚੁਣੀਆਂ ਤੇ ਮੁੰਬਈ ਦਾ ਰੁਖ ਕਰ ਲਿਆ। ਪਰਿਵਾਰ ਨਾਖੁਸ਼ ਸੀ, ਪਰ ਉਹਨਾਂ ਦੀ ਮਿਹਨਤ ਜਾਰੀ ਰਹੀ ਤੇ ਉਹਨਾਂ ਨੇ ਆਪਣੀ ਮਿਹਨਤ ਦੇ ਨਾਲ ਸਭ ਦਾ ਦਿਲ ਵੀ ਜਿੱਤਿਆ। ਮੰਗਲ ਨੂੰ ਫਿਲਮਾਂ ਦੇ ਵਿੱਚ ਅਦਾਕਾਰੀ ਕਰਨ ਦੇ ਨਾਲ-ਨਾਲ ਨਿਰਦੇਸ਼ਕ ਕਰਨ ਦਾ ਵੀ ਸ਼ੌਂਕ ਸੀ। ਉਹਨਾਂ ਨੇ ਅਦਾਕਾਰੀ ਦਾ ਸਫ਼ਰ ਸਾਲ ਉੱਨੀ ਸੌ ਛਿਆਸੀ ਦੇ ਵਿੱਚ ਬੁਨਿਆਦ ਤੇ ਕਥਾ ਸਾਗਰ ਨਾਮ ਤੋਂ ਸ਼ੁਰੂ ਕੀਤੀ। ਇਹ ਬੁਨਿਆਦ ਨਾਮ ਦੀ ਲੜੀਵਾਰ ਸੀ ਜਿਸ ਨੇ ਮੰਗਲ ਢਿੱਲੋਂ ਨੂੰ ਮੁੰਬਈ ਦੇ ਵਿੱਚ ਨੀਹਾਂ ਮਜ਼ਬੂਤ ਕਰਨ ਦੇ ਵਿੱਚ ਕੰਮ ਕੀਤਾ। ਇਸ ਤੋਂ ਬਾਅਦ ਉਹਨਾਂ ਨੂੰ ਇੱਕ ਤੋਂ ਬਾਅਦ ਇੱਕ ਚੰਗੇ ਕਿਰਦਾਰ ਮਿਲੇ। ਉਹਨਾਂ ਨੇ ਮੌਲਾਨਾ ਆਜ਼ਾਦ ਨਾਮ ਦੇ ਸੀਰੀਅਲ ਦੇ ਵਿੱਚ ਲੀਡ ਕਰੈਕਟਰ ਵੀ ਕੀਤਾ, ਜਿਸ ਤੋਂ ਬਾਅਦ ਉਹਨਾਂ ਦੇ ਅਦਾਕਾਰੀ ਦਾ ਸਫ਼ਰ ਸ਼ੁਰੂ ਹੋ ਗਿਆ। ਮੰਗਲ ਢਿੱਲੋਂ ਦੇ ਪਰਿਵਾਰ ਧਾਰਮਿਕ ਸੀ, ਸਿੱਖ ਸਿਧਾਂਤ ਤੇ ਵਿਸ਼ਵਾਸ ਰੱਖਦਾ ਸੀ। ਸ਼ਾਇਦ ਇੱਥੋਂ ਹੀ ਮੰਗਲ ਨੇ ਅਧਿਆਤਮਕ ਹੋਣ ਦੇ ਨੀਂਹ ਬੰਜੀ ਸੀ।
ਲੰਬਾ ਸਮਾਂ ਮੁੰਬਈ ਨੂੰ ਦੇਣ ਤੋਂ ਬਾਅਦ ਕਰੀਬ ਡੇਢ ਦਹਾਕੇ ਪਹਿਲਾਂ ਪੰਜਾਬ ਦੇ ਵਿੱਚ ਵਾਪਿਸ ਆਏ। ਉਹਨਾਂ ਨੇ ਧਾਰਮਿਕ ਫਿਲਮਾਂ ਦਾ ਰੁਖ ਕੀਤਾ ਤੇ ਨਿਰਦੇਸ਼ਕ ਕਰਨਾ ਸ਼ੁਰੂ ਕਰ ਦਿੱਤਾ। ਨਿਰਦੇਸ਼ਕ ਵਜੋਂ ਮੰਗਲ ਨੇ ਅਜਿਹੀਆਂ ਫਿਲਮਾਂ ਨੂੰ ਤਰਜੀਹ ਦਿੱਤੀ ਜੋ ਨੌਜਵਾਨ ਪੀੜ੍ਹੀ ਨੂੰ ਸਿੱਖ ਇਤਿਹਾਸ ਅਤੇ ਵਿਰਸੇ ਦੇ ਨਾਲ ਜੋੜਨ ਦੇ ਲਈ ਸਲਾਹ ਦਿੰਦੀ ਹੋਵੇ। ਉਹਨਾਂ ਨੇ ਖਾਲਸਾ ਨਾਮ ਦੀ ਫਿਲਮ ਬਣਾਈ। ਇਸ ਫਿਲਮ ਦੇ ਵਿੱਚ ਖਾਲਸਾ ਪੰਥ ਦੀ ਸ਼ੁਰੂਆਤ ਦੇ ਨਾਲ-ਨਾਲ ਗੁਰੂ ਗੋਬਿੰਦ ਸਿੰਘ ਜੀ ਦੀ ਜ਼ਿੰਦਗੀ ਤੇ ਆਧਾਰਿਤ ਸੀ। ਪੰਜਾਬੀ, ਹਿੰਦੀ ਅਤੇ ਅੰਗਰੇਜ਼ੀ ਦੇ ਵਿੱਚ ਮੌਜੂਦ ਇਸ ਫਿਲਮ ਨੂੰ ਗੁਰੂ ਤੇਗ ਬਹਾਦਰ ਜੀ ਸ਼ਹਾਦਤ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਦੇ ਜੋਤੀ ਜੋਤ ਸਮਾਉਣ ਤੱਕ ਅਹਿਮ ਸਿੱਖ ਇਤਿਹਾਸ ਨੂੰ ਦਰਸਾਇਆ ਗਿਆ। ਇਸ ਤੋਂ ਬਾਅਦ ਉਹਨਾਂ ਨੇ ਹਰਮੰਦਰ ਸਾਹਿਬ ਬਾਰੇ ਫਿਲਮ ਪ੍ਰਕਾਸ਼ ਤੋਂ ਪ੍ਰਕਾਸ਼ ਤੱਕ ਬਣਾਈ। ਇਸ ਫਿਲਮ ਦੇ ਵਿੱਚ ਦਰਬਾਰ ਸਾਹਿਬ ਦੇ ਵਿੱਚ ਇੱਕ ਪੂਰੇ ਦਿਨ ਚੌਵੀ ਘੰਟੇ ਦੀ ਮਰਿਆਦਾ ਨੂੰ ਦਿਖਾਇਆ ਗਿਆ। ਮੰਗਲ ਢਿੱਲੋਂ ਦਾ ਮੁੰਬਈ ਤੋਂ ਪੰਜਾਬ ਆਉਣ ਦਾ ਮਕਸਦ ਅਧਿਆਤਮਕ ਨੂੰ ਸਮਰਪਿਤ ਹੋਣ ਤੇ ਲੋੜਵੰਦਾਂ ਦੀ ਮਦਦ ਕਰਨਾ ਸੀ। ਇਸ ਦੌਰਾਨ ਉਹਨਾਂ ਨੇ ਮੰਗਲ ਢਿੱਲੋਂ ਦਾ ਨਾਮ ਇੱਕ ਯੂਟਿਊਬ ਚੈਨਲ ਬਣਾਇਆ। ਜੁਲਾਈ ਦੋ ਹਜ਼ਾਰ ਨੌਂ ਦੇ ਵਿੱਚ ਬਣੇ ਇਸ ਚੈਨਲ ਬਾਰੇ ਦਿੱਤੀ ਜਾਣਕਾਰੀ ਲਿਖੀ ਗਈ। ਇਹ ਸਿੱਖ ਇਤਿਹਾਸ, ਧਰਮ, ਸਮਾਜਿਕ ਤੇ ਆਸਥਾ ਭਰਿਆ ਫਿਲਮਾਂ ਨੂੰ ਸਮਰਪਿਤ ਸੀ। ਅਜਿਹਾ ਕੰਮ ਕਰਨ ਤੇ ਸਮਰਪਿਤ ਜੋ ਲਿਖਿਆ ਜਾਗਰੂਕ ਕਰੋ ਤੇ ਤੰਦਰੁਸਤ ਹੋਣ ਦੇ ਰਾਹ ਦਿਖਾਏ, ਜੋ ਅੰਤ ਨੂੰ ਮੁਕਤੀ ਦੇ ਰਾਹ ਹੋਵੇ। ਇਸ ਚੈਨਲ ਤੇ ਮੰਗਲ ਢਿੱਲੋਂ ਨੇ ਵੱਖ-ਵੱਖ ਵਿਸ਼ਿਆਂ ਤੇ ਵੀਡੀਓਜ਼ ਸਾਂਝੀਆਂ ਕੀਤੀਆਂ। ਮੰਗਲ ਦੀ ਸਤਸੰਗ ਕਰਦਿਆਂ ਦੀਆਂ ਵੀਡੀਓਜ਼ ਵੀ ਮੌਜੂਦ ਹਨ। ਮੰਗਲ ਨੇ ਗੁਰਬਾਣੀ ਦਾ ਚਮਤਕਾਰ ਨਾਮ ਹੇਠਾਂ ਕਰੀਬ ਸੌ ਐਪੀਸੋਡ ਬਣਾਏ, ਜਿਨ੍ਹਾਂ ਨੂੰ ਦਰਸ਼ਕਾਂ ਨੇ ਭਰਵਾਂ ਹੁੰਗਾਰਾ ਵੀ ਦਿੱਤਾ ਹੈ। ਅੱਜ ਚਾਹੇ ਮੰਗਲ ਸਾਡੇ ਵਿਚਕਾਰ ਨਹੀਂ ਹੈ, ਲੇਕਿਨ ਉਹਨਾਂ ਦੀਆਂ ਅਨੇਕਾਂ ਯਾਦਾਂ ਅੱਜ ਵੀ ਉਹਨਾਂ ਦੇ ਚਾਹਣ ਵਾਲਿਆਂ ਦੇ ਦਿਲ ਦੇ ਵਿੱਚ ਜਿਉਂਦੀਆਂ ਨੇ।